ਨਹਿਰ 'ਚ ਡਿੱਗ ਪਈ ਹੈ ਗਊ ਮਾਤਾ। ਜੀ ਹਾਂ, ਇਹ ਅਨੰਦਪੁਰ ਸਾਹਿਬ ਦੇ ਨਜ਼ਦੀਕ ਇੱਕ ਨਹਿਰ ਆ, ਜਿੱਥੇ ਇਹ ਗਊ ਮਾਤਾ ਨਹਿਰ 'ਚ ਪਿਛਲੇ ਦੋ ਕਿਲੋਮੀਟਰ ਤੋਂ ਐਦਾਂ ਹੀ ਤੈਰਦੀ ਆ ਰਹੀ ਹੈ। ਪਤਾ ਨਹੀਂ ਕਿਵੇਂ ਵਿਚਾਰੀ ਡਿੱਗ ਪਈ ਹੈ, ਪਾਣੀ ਪੀਣ ਲੱਗੀ ਹੈ। ਪੱਕੀ ਨਹਿਰ ਹੋਣ ਕਰਕੇ ਪੈਰ ਫਿਸਲ ਗਿਆ ਤੇ ਵਿੱਚ ਡਿੱਗ ਪਈ। ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ, ਪਰ ਪੱਕੀ ਨਹਿਰ ਹੋਣ ਕਰਕੇ ਚੜ੍ਹਿਆ ਨਹੀਂ ਜਾਂਦਾ। ਸੋ ਇਹਨਾਂ ਨੌਜਵਾਨਾਂ ਨੇ ਵੇਖੋ ਯਤਨ ਕੀਤਾ, ਕਿਉਂਕਿ ਜੇ ਇਹ ਨਾ ਕੱਢਦੇ ਤੇ ਅੱਗੇ ਗੇਟ ਆ ਗਏ ਸੀਗੇ ਤੇ ਗੇਟਾਂ 'ਚ ਇਸ ਦੀ ਡੈਥ ਹੋ ਜਾਣੀ ਸੀ, ਮੌਤ ਹੋ ਜਾਣੀ ਸੀ। ਇਸ ਵਾਸਤੇ ਇਹਨਾਂ ਨੌਜਵਾਨਾਂ ਨੇ ਜੋ ਬੜਾ ਹੀ ਸੋਹਣਾ ਯਤਨ ਕਰਕੇ ਪਰਉਪਕਾਰ ਕੀਤਾ ਇਸ ਗਊ ਮਾਤਾ ਦੇ ਉੱਤੇ, ਤੇ ਰੱਸੇ ਪਾ ਕੇ ਇਹਨਾਂ ਨੌਜਵਾਨਾਂ ਨੇ ਇਹਨੂੰ ਖਿੱਚ ਕੇ ਤੇ ਆ ਵੇਖੋ ਬਾਹਰ ਕੱਢ ਰਹੇ ਨੇ। ਬਹੁਤ ਪੁੰਨ ਦਾ ਕੰਮ। ਜੇ ਤੁਹਾਨੂੰ ਇਹ ਕੰਮ ਚੰਗਾ ਲੱਗਿਆ, ਵੀਡੀਓ ਨੂੰ ਸ਼ੇਅਰ ਕਰੋ ਤੇ ਅੱਗੇ ਹੋਰ ਦੇਖੋ ਜੀ ਵੀ ਕਿਵੇਂ ਨੌਜਵਾਨ ਇਸ ਨੂੰ ਕੱਢਦੇ ਨੇ। ਸੋ ਇਹਨਾਂ ਨੌਜਵਾਨਾਂ ਨੇ ਨਾ ਬੜੀ ਬਹਾਦਰੀ ਦੇ ਨਾਲ ਤਰਸ ਕਰਕੇ ਰੱਬ ਦੇ ਜੀ ਦੇ ਉੱਤੇ ਇਸ ਨੂੰ, ਗਊ ਮਾਤਾ ਨੂੰ ਬਾਹਰ ਕੱਢਿਆ ਤੇ ਬਾਹਰ ਕੱਢ ਕੇ।